ਵਧੀਆ ਮੌਸਮ ਹੋ ਗਿਆ, ਛੁੱਟੀ ਹੋ ਗਈ ਅੱਜ। ਸਮਰ ਓਏ ਆ ਦੇ, ਹੈਲੋ ਕਰ ਦੇ। ਹੈਲੋ। ਗੰਮ ਆ।
ਸਮਰ, ਇਹ ਕੀ ਆ? ਆ ਕੀ ਆ?
ਕਿ ਦਾਣੇ, ਕਿ ਦਾਣੇ ਕਹਿ ਦੇ।
ਹੈਂ? ਕੀ ਆ? ਦਾਣੇ।
ਓ ਵਾਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਾਢੇ ਬਾਰਾਂ ਤੇ ਅੱਜ ਮੀਂਹ ਮੂੰਹ ਕਾਫੀ ਜ਼ਿਆਦਾ ਪੈ ਗਿਆ ਤੇ ਉਹਦੇ ਕਰਕੇ ਛੁੱਟੀ ਹੋ ਗਈ ਸਮਰ ਦੇ ਪਾਪਾ ਦੀ ਕੰਮ ਤੋਂ। ਤੇ ਸਮਰ ਇੱਧਰ ਸੁੱਤਾ ਪਿਆ ਤੇ ਮੈਂ ਸੀਣ ਲੱਗੀ ਸੀਗੀ ਤੇ ਆਹ ਵਾਲੀ ਸਲਵਾਰ ਜਿਹੜੀ ਹੈ ਮੈਂ ਪੂਰੀ ਕਰਤੀ ਮੇਰੀ ਜਿਹੜੀ ਸੀਗੀ, ਤੇ ਕੱਲ ਮੈਂ ਜੋੜ ਜੋੜ ਕੇ ਰੱਖ ਲਈ ਸੀਗੀ। ਤੇ ਹੁਣ ਸਮਰ ਦੇ ਪਾਪਾ ਲੈਣ ਗਏ ਰੀਲਾਂ, ਇਹਦੇ ਨਾਲ ਦੀ ਰੀਲ ਹੈ ਨਹੀਂ ਹਰੀ ਜਿਹੀ, ਉਹ ਮੈਚ ਨਹੀਂ ਕਰਦੀ ਹੈਗੀ, ਤੇ ਉਹ ਲੈਣ ਗਏ ਆ। ਨਾਲੇ ਦੁਪਹਿਰਾ ਚੌਲ ਬਣਾ ਲੈਂਦੇ ਆ, ਦਾਲ ਪਈ ਆ ਥੋੜੀ ਜਿਹੀ ਤੇ ਚੌਲ ਬਣਾਉਣੇ ਆ, ਉਹ ਲੈਣ ਗਏ ਆ। ਤੇ ਮੈਂ ਕਿਹਾ ਚੱਲ ਲੈਸਾਂ ਜਿਹੀਆਂ ਲੈਣ ਜਾਣਾ ਆ, ਉਹ ਹੁਣ ਦੇਖਦੇ ਆ ਜੇ ਸ਼ਾਮ ਨੂੰ ਜਾਵਾਂਗੇ, ਮੈਂ ਹੀ ਨਾਲ ਜਾਊਂਗੀ ਕਿਉਂਕਿ ਫਿਰ ਨਹੀਂ ਪਤਾ ਲੱਗਦਾ ਕੋਈ ਕਲਰ ਫਿਰ ਹੋਰ ਲੈ ਆਉਂਦੇ ਆ ਇਹ। ਵੈਸੇ ਤਾਂ ਇੱਕ ਵਾਈਟ ਲਿਆਉਣਾ, ਇੱਕ ਗ੍ਰੇ ਕਲਰ ਲਿਆਉਣਾ ਆ, ਗ੍ਰੇ ਜਿਹਾ, ਤੇ ਦੇਖਦੇ ਆ। ਤੇ ਬਾਕੀ ਮੀਂਹ ਕਾਫੀ ਜ਼ਿਆਦਾ ਪੈ ਗਿਆ, ਉਹਦਾ ਠੰਡਾ ਹੋ ਗਿਆ ਮੌਸਮ। ਤੇ ਨਹਾ ਨੂਹ ਲਿਆ ਸੀਗਾ ਤੇ ਥੋੜਾ ਟਾਈਮ ਅਸੀਂ ਲਾਈਵ ਆਏ ਸੀਗੇ ਤੇ ਠੀਕ ਰਹੀ ਉਹਦਾ ਲਾਈਵ, ਮਤਲਬ ਸਹੀ ਆ। ਹੁਣ ਇਹ ਆ ਵੀ ਦੱਸ ਕੇ ਕਹਿੰਦੇ ਆਉਣਾ ਚਾਹੀਦਾ ਪਹਿਲਾਂ, ਮਤਲਬ ਟਾਈਮ ਦੱਸ ਦੇਵੇ ਵੀ ਇੰਨੇ ਵਜੇ ਆਉਣਾ ਆ। ਤੇ ਸਾਡੇ ਥੋੜ੍ਹਾ ਜਿਹਾ ਨੈੱਟ ਦਾ ਨੈੱਟ ਦੀ ਪ੍ਰੋਬਲਮ ਜੀ ਕਰਕੇ ਨਾ ਤੇ ਲਾਈਵ ਵਗੈਰਾ ਆਪਾਂ ਘੱਟ ਆਉਂਦੇ, ਵਲੋਗ ਵੀ ਇਸੀ ਕਰਕੇ ਲੇਟ ਹੋ ਜਾਂਦੇ ਆ ਕਿਸੇ ਵੇਲੇ। ਤੇ ਕੋਸ਼ਿਸ਼ ਤਾਂ ਕਰੀਦੀ ਆ ਵੀ ਇੱਕੋ ਹੀ ਟਾਈਮ ਤੇ ਪਾਈਏ, ਪਰ ਹਨਾ ਬਾਜ ਵੇਲੇ ਨੈੱਟ ਨਹੀਂ ਚੱਲਦਾ, ਉਹਦੇ ਨਾਲ ਅਪਲੋਡ ਨਹੀਂ ਹੁੰਦਾ ਹੈਗਾ ਵਲੋਗ ਜਲਦੀ, ਤੇ ਉਹਦੇ ਕਰਕੇ ਲੇਟ ਹੋ ਜਾਈਦਾ ਆ। ਤੇ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਮਿਲਦੇ ਆ ਥੋੜੇ ਟਾਈਮ ਤੱਕ।
ਹਾਂਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਮੈਂ ਪਿਆਜ਼ ਕੱਟ ਲਏ ਸੀ ਤੇ ਮੰਮੀ ਨੇ ਅਰਬੀ ਛਿੱਲ ਦਿੱਤੀ ਤੇ ਫਿਰ ਬਾਅਦ ਵਿੱਚ ਮੈਂ ਕੱਟ ਦਿੱਤੀ ਸੀਗੀ। ਤੇ ਮੈਂ ਜਾਨੂੰ ਭਾਂਡੇ ਭੁੰਡੇ ਧੋ ਕੇ ਫਿਰ ਮੈਂ ਪਿਆਜ਼ ਕੱਟਣ ਲੱਗੀ ਸੀਗੀ ਤੇ ਉਨੇ ਚਿਰ 'ਚ ਮੰਮੀ ਤੇ ਉਹ ਅਰਬੀ ਜਿਹੜੀ ਆ ਉਹ ਛਿੱਲ ਦਿੱਤੀ। ਤੇ ਬਾਕੀ ਪੱਖਾ ਲਾ ਕੇ ਆਪਾਂ ਬਾਹਰ ਬੈਠੇ ਸੀਗੇ, ਗਰਮੀ ਕਿਉਂਕਿ ਬਹੁਤ ਜ਼ਿਆਦਾ ਆ। ਮੀਂਹ ਮੂੰਹ ਵੀ ਪੈ ਜਾਵੇ ਨਾ, ਮਾੜਾ ਮੋਟਾ ਹੀ ਠੰਡਾ ਹੁੰਦਾ, ਜ਼ਿਆਦਾ ਨਹੀਂ, ਕਿਉਂਕਿ ਸਵੇਰ ਦਾ ਮੀਂਹ ਪਿਆ ਸੀਗਾ ਤੇ ਸ਼ਾਮ ਕੁ ਜੀ ਨੂੰ ਫੇਰ ਹੁੰਮ ਜਿਹਾ ਹੋ ਗਿਆ ਸੀ। ਤੇ ਬਾਕੀ ਚਲੋ ਜੀ, ਮੈਂ ਹੁਣ ਸਬਜ਼ੀ ਕੱਟ ਲਵਾਂ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਟਾਈਮ ਹੋ ਗਿਆ ਆ, ਛੇ ਵੱਜ ਗਏ ਤੇ ਸਬਜ਼ੀ ਕੱਟ ਲਈ ਆ, ਪਿਆਜ਼ ਵੀ ਕੱਟ ਕੇ ਰੱਖ ਲਏ। ਅੱਜ ਆਪਾਂ ਅਸੀਂ ਬਣਾਉਣੀ ਅਸੀਂ ਬਣਾਉਣੀ ਆ ਅਰਬੀ। ਤੇ ਭਾਂਡੇ ਵੀ ਮੈਂ ਧੋ ਲਏ ਸੀਗੇ ਤੇ ਸਮਰ ਉਹਨੂੰ ਚੱਲਿਆ ਤੇਲ ਲੈਣ, ਤੇਲ ਹੈ ਨਹੀਂ ਸੀਗਾ, ਖਤਮ ਹੋਇਆ ਆ, ਇਹ ਚੱਲੇ ਆ ਤੇਲ ਲੈਣ। ਫੇਰ ਥੋੜਾ ਸੀਗਾ ਤੇ ਚੁੱਲ੍ਹੇ ਤੇ ਬਣਾਵਾਂਗੇ। ਤੇ ਇਧਰੋਂ ਬੱਦਲ ਦੇ ਕਿੱਦਾਂ ਆਉਂਦਾ ਪਿਆ ਚੜ੍ਹ ਕੇ ਕਾਲੀ ਘਾਟ ਜੀ। ਤੇ ਬਾਕੀ ਦੇਖੋ, ਕਿਉਂਕਿ ਅੰਦਰ ਟਾਈਮ ਬਹੁਤ ਲੱਗਣਾ ਹੈ, ਇਸ ਕਰਕੇ ਫਿਰ ਮੈਂ ਕਿਹਾ ਬਾਹਰ ਹੀ ਬਣਾਉਣੇ ਆ। ਦੇਖੋ ਮੋਹਰੇ ਹੋ ਗਿਆ। ਤੁਸੀਂ ਨੇਂਦ ਤੁਸੀਂ ਨੇਂਦ ਤੁਸੀਂ ਨੇਂਦ ਹਾਰੇ ਹੁਣ ਏਦਾਂ ਖੜਾ ਹੋਇਆ ਕਰ ਮੋਰੇ ਮੋਰੇ, ਏਦਾਂ ਖੜਾ ਹੋ ਕੇ ਜਾਇਆ ਕਰ। ਸਕੂਟਰੀ ਨਹੀਂ ਸਹੀ ਹੈਗੀ ਹੁਣ ਵਾਲੀਆਂ ਆਉਂਦੀਆਂ। ਬਾਏ। ਦਾਲ ਪਈ ਆ। ਹੈਂ? ਨਹੀਂ, ਇਹ ਲੱਗੇ ਆ ਜੀ ਬੈਟ ਬਾਲ ਖੇਡਣ। ਤੇ ਉਧਰੋਂ ਕਾਲੀ ਘਾਟ ਬਹੁਤ ਆ ਰਹੀ ਆ, ਮੀਂਹ ਦਾ ਪਤਾ ਨਹੀਂ। ਤੇ ਚੁੱਲ੍ਹੇ 'ਚ ਵੀ ਨਾ ਹਵਾ ਜੀ ਆਉਂਦੀ ਆ, ਇਹ ਕਿੱਦਾਂ ਆ, ਬਾਲਣ ਗਿੱਲਾ ਹੋਇਆ ਕਰਕੇ ਨਾ ਧੂੰਆਂ ਬਹੁਤ ਹੁੰਦਾ ਆ। ਤੇ ਸਾਡਾ ਪਾਸਾ ਵੀ ਇਹ ਗਲਤ ਆ ਚੁੱਲ੍ਹੇ ਦਾ, ਗਲਤ ਬਣਾ ਹੋਇਆ ਆ ਚੁੱਲ੍ਹਾ ਸਾਤੋਂ। ਤੇ ਇੱਧਰ ਆਲੇ ਮੈਂ ਅਰਬੀ ਰੱਖ ਦਿੱਤੀ ਫਰਾਈ ਹੋਣੀ, ਤੇ ਫਿਰ ਆਪਾਂ ਤੜਕਾ ਲਗਾਵਾਂਗੇ। ਸਾਰਾ ਸਮਾਨ ਮੈਂ ਤਿਆਰ ਕਰਕੇ ਰੱਖਿਆ ਆ ਤੇ ਬਸ ਫਿਰ ਤੜਕਾ ਲਾਉਣਾ ਆ। ਤੇ ਮੀਂਹ ਦਾ ਪਤਾ ਨਹੀਂ ਹੈਗਾ, ਫਟਾਫਟ ਸਬਜ਼ੀ ਬਣ ਜਵੇ ਰੋਟੀ ਆਪਣੀ ਤਾਂ ਫੇਰ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਆਵੇ ਮੀਂਹ।
ਹਾਂਜੀ ਜੀ, ਅਰਬੀ ਆ ਅਸੀਂ ਫਰਾਈ ਕਰ ਲਈ ਆ ਤੇ ਇੱਧਰ ਪਿਆਜ਼ ਭੁੱਜਦੇ ਪਏ ਆ ਤੇ ਥੋੜੇ ਜਿਹੇ ਭੁੱਜ ਗਏ ਆ। ਹੁਣ ਇਹਦੇ ਵਿੱਚ ਮੈਂ ਆਹ ਟਮਾਟਰ ਤੇ ਮਿਰਚਾਂ ਜਿਹੜੀਆਂ ਉਹ ਪਾ ਦਾਂਗੇ। ਤੇ ਸਮਰ ਦੇ ਪਾਪਾ ਨੂੰ ਲੱਗੀ ਆ ਭੁੱਖ। ਉਧਰ ਫਰਿੱਜ ਸਾਡੀ ਹੋ ਗਈ ਨੂੰ ਹਨਾ, ਫਰਿੱਜ ਤੋਂ ਕਰੰਟ ਪੈਂਦਾ ਆ, ਕੱਲ ਮੈਨੂੰ ਵੀ ਪਿਆ ਸੀਗਾ। ਤੇ ਉਹ ਤਾਂ ਮੈਂ ਕਿਹਾ ਚੱਲ ਮੈਂ ਤਾਂ ਸਾਫ਼ ਕਰਦੀ ਸੀ ਨਾ ਗਿੱਲੇ ਕੱਪੜੇ ਨਾਲ ਉਹ ਦਰਵਾਜ਼ਾ ਜਿਹਾ ਉਹਦਾ ਜਿਹੜਾ ਕਹਿ ਤਾਕੀ ਜਿਹੀ ਜਿਹੜੀ ਖੁੱਲਦੀ ਹੁੰਦੀ ਆ ਫਰਿੱਜ ਦੀ, ਉਹ ਲੋਹਾ ਜਿਹਾ ਸੀ, ਉੱਥੇ ਤਾਂ ਮੇਰਾ ਹੱਥ ਲੱਗ ਗਿਆ। ਉਹ ਮੈਂ ਕਿਹਾ ਖਰਾ ਉੱਤੇ ਚੱਲ ਪਿਆ ਹੋਣਾ ਆ। ਤੇ ਅੱਜ ਸਮਰ ਦੇ ਪਾਪਾ ਵੀ ਕਹਿੰਦੇ ਵੀ ਫਰਿੱਜ 'ਚ ਕਰੰਟ ਜਿਹਾ ਆਇਆ ਆ, ਤੇ ਉਹ ਹੁਣ ਦੇਖਦੇ ਪਏ ਆ। ਬਾਕੀ ਦੇਖਦੇ ਆ ਕਿੱਦਾਂ ਹੁੰਦੀ ਆ, ਜੇ ਦਿਖਾਉਣੀ ਪਈ ਫਿਰ, ਕਿਉਂਕਿ ਸਮਰ ਵਰਗਾ ਵੀ ਹਨਾ ਚੱਲ ਜਾਂਦਾ ਰਸੋਈ 'ਚ, ਪਤਾ ਨਹੀਂ ਲੱਗਦਾ, ਤੇ ਤਾਂ ਕਰਕੇ। ਤੇ ਹੁਣ ਖੇਡਣ ਲੱਗਾ ਆ। ਤੇ ਇੱਧਰ ਸਬਜ਼ੀ ਆਪਣੀ ਬਸ ਬਣ ਜਾਣੇ ਵਾਲੀ ਆ, ਤੇ ਉਸ ਤੋਂ ਬਾਅਦ ਆਪਾਂ ਰੋਟੀ ਲਾ ਲਾਂਗੇ। ਤੇ ਰੋਟੀ ਬਣਾ ਕੇ ਜੇ ਤਾਂ ਨਾ ਹਨੇਰਾ ਹੋਇਆ, ਇਹ ਦੇਖਦੇ ਆ ਫਿਰ ਸੈਰ ਸੂਰ ਕਰਨ ਜਾ ਆਉਂਦੇ ਆ, ਨਹੀਂ ਤਾਂ ਫਿਰ ਰਹਿਣ ਦੇਵਾਂਗੇ, ਉਹ ਹੁਣ ਦੇਖਦੇ ਆ। ਸਮਰ ਕੀ ਕਰਦਾ ਆ? ਹੈਂ? ਹਾਂਜੀ ਲਓ ਜੀ, ਸਬਜ਼ੀ ਆਪਣੀ ਬਣ ਗਈ ਆ ਤੇ ਬਸ ਥੋੜਾ ਜਿਹਾ ਆਪਾਂ ਇਹਨਾਂ ਨੂੰ ਢੱਕ ਕੇ ਨਾ ਸੇਕ ਜਿਹਾ ਲਵਾ ਲੈਂਦੇ ਆ ਤੇ ਇੱਦਾਂ ਦੀ ਬਣ ਕੇ ਤਿਆਰ ਹੋਈ ਆ। ਤੇ ਹੁਣ ਮੈਂ ਆਟੇ ਵਗੈਰਾ ਸਾਰਾ ਕੁਝ ਲੈ ਆਵਾਂ ਚੱਕ ਕੇ ਤੇ ਫਿਰ ਰੋਟੀ ਬਣਾ ਲੈਂਦੇ ਆ। ਹਾਂਜੀ ਜੀ, ਆਪਾਂ ਅੱਜ ਕੰਮ ਤਾਂ ਟਾਈਮ ਨਾਲ ਨਿਬੇੜ ਲਿਆ ਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਸੀ ਲੈਂਦੀ ਆ ਤੇ ਜੈਂਪਰ ਕਟਿੰਗ ਕਰਨਾ, ਇਹਦੇ ਨਾਲ ਪਜਾਮਾ ਸੀ ਲਿਆ ਆ। ਇਹਦੇ ਵਿੱਚ ਲਾਸਟਿਕ ਪਾਉਣ, ਲਾਸਟਿਕ ਲਿਆਉਣੀ ਸੀ ਯਾਰ, ਚੇਤਾ ਹੀ ਨਹੀਂ। ਲਾਸਟਿਕ ਜੀ ਪਾਉਣ ਵਾਲੀ ਰਹਿ ਗਈ ਬਸ, ਉਹ ਹੈ ਨਹੀਂ ਸੀਗੀ ਤਾਂ ਮੈਂ ਫਿਰ ਪਾਈ ਨਹੀਂ।
ਕਿੱਥੇ ਚੱਲਾਂ? ਬਾਹਰ ਚੱਲਾਂ? ਹੂੰ, ਸੂਟ ਦੇ ਉੱਤੇ ਚੜ੍ਹਨਾ? ਚੜ੍ਹ ਜਾ ਫੇ।
ਚਲਾਕ ਨਾ ਬਣ ਸਮਰ, ਚੱਲ ਜਾ ਉਧਰ ਜਾ, ਦੇਖਿਆ ਦਾਦੀ ਕੀ ਕਰਦੀ ਬਾਹਰ।
ਚੜ੍ਹ ਜਾ। ਭੰਗੜਾ ਪਾ ਦੇ।
ਸਮਰ ਹਟ ਜਾ।
ਕਿ ਮਾਮਾ ਨੋ।
ਸਮਰ ਕਹਿ ਸ਼ੋਰੀ ਚੋਰੀ।
ਕਹਿ ਦੇ।
ਮਾਤਾ ਜੀ।
ਵਨ ਟੂ ਥ੍ਰੀ। ਉਹ ਕੀ ਆ? ਉਹ ਕੰਧ ਤੇ ਕੀ ਆ?
ਉਆ ਉਆ।
ਬਹੂ ਆ
ਬਾਬਾ।
ਕਿ ਕੈਲੀ?
ਕਾਚੀ।
ਕਾਚੀ ਨਹੀਂ, ਕੈਲੀ।
ਕਾ ਅੱਠ।
ਚਲੋ ਸੌਖਾ ਹੋ ਗਿਆ।
ਕਹਿ ਗੁੱਡ ਹੈ ਕਿ ਪਾਪਾ, ਕਿ ਪਾਪਾ।
Mama.
ਹਾਂਜੀ, ਤੁਸੀਂ ਭੋਗ ਪਾਉਂਦੇ ਆ? ਸੱਚੀ ਤੁਸੀਂ ਮੰਮਾ ਦਾ ਭੋਗ ਪਾਉਂਦੇ ਆ?
Waga. Da.
ਕਿ ਸਤਿ ਸ੍ਰੀ ਅਕਾਲ।
ਚਾਹ ਮੋਬਾਈਲ 'ਚ ਦੇਖ ਕੇ ਕਹਿੰਦਾ ਚਾਹ।
Ah. No.
ਬਾਅਦ ਚ ਲੈ ਫੜ।
Mama ko.
ਮੰਮਾ ਮੰਮਾ ਫੜ ਲੈ ਤੇ ਕਰ ਦੇਣਾ।
ਚਾ ਤੁਸੀਂ ਸ਼ੂਟ ਕਟਾਉਂਦੇ ਮੇਰੇ ਨਾਲ?
Da.
ਭੰਗੜਾ ਪਾ ਸੂਟ ਦੇ ਉੱਤੇ, ਸੂਟ ਤੇ, ਸੂਟ ਤੇ, ਸੂਟ ਉੱਤੇ ਚੜ ਜਾ।
ਕੀ ਕਰਦੇ ਆ?
ਭੰਗੜਾ ਪਾ ਦੇ,
ਓਏ ਮੋਲੇ ਜੂਤ ਤੇ ਚੜ ਗਿਆ ਤੂੰ। ਓਏ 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 ਓਏ,
ਭੰਗੜਾ ਪਾ ਦੇ ਹੁਣ।
ਚੱਲ ਪਰੇ ਹੋ, ਚੱਲ ਚੱਲ ਚੱਲ।
ਜਾ ਦਾਦੀ ਕੋ ਭੱਜ, ਛੱਲੀਆਂ ਖਿਲਾਰ ਦੇ ਉਹਦੀਆਂ।
ਲਾਡੋ ਮੇਰੀ ਲਾਡੋ। ਉਹ ਵੀ ਬਾਪੂ ਸੂਟ ਦੇ ਵਿੱਚ ਸਮਝ ਨਹੀਂ ਆਉਂਦੀ ਕੀ ਹੋ ਜਾਂਦਾ। ਪਾਣੀ ਇਹ ਮੈਂ ਕਰ ਦਿੰਦੇ। ਹਾਂਜੀ ਜੀ, ਟਾਈਮ ਹੋ ਗਿਆ ਸਵਾ ਨੌ ਤੇ ਭਾਂਡੇ ਭੁੰਡੇ ਮੈਂ ਧੋ ਕੇ ਆਈ ਸੀਗੀ। ਸੀ ਤਾਂ ਨਹੀਂ ਹੋਇਆ ਕਿਉਂਕਿ ਰੋਟੀ ਰੂਟੀ ਖਾਣ ਲੱਗ ਪਏ ਸੀਗੇ ਉਹ, ਫਿਰ ਉਹਨੂੰ ਟਾਈਮ ਲੱਗ ਗਿਆ ਇਸ ਕਰਕੇ। ਤੇ ਹੁਣ ਕੂਲਰ ਲਾ ਲਿਆ, ਹੁਣ ਉੱਦੇ ਨੂੰ ਮਸ਼ੀਨ ਡਾਹ ਹੋਣੀ। ਸਮਰ ਸੌਣ ਨੂੰ ਕਰਦਾ ਆ ਤੇ ਲਾਈਟ ਬੰਦ ਕਰਨੀ ਆ। ਤੇ ਬਾਕੀ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ।
ਹੋ ਗਿਆ।
ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ।
ਹੈਲੋ
ਧੰਨਵਾਦ ਜੀ।
ਹੈਲੋ।